ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ Punjabi dairyman ਸੋਲਰ ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਦੇ YouTube channel ਨਾਲ। ਤਿੰਨ ਹਾਰਸ ਪਾਵਰ ਦਾ ਸੋਲਰ ਸਬਮਰਸੀਬਲ ਸਿਸਟਮ ਇੰਸਟਾਲ ਕੀਤਾ ਹੈ। ਰਾਜਪੁਰਾ ਚੰਡੀਗੜ੍ਹ ਰੋਡ ਤੇ ਪਿੰਡ ਏ ਥੂਹਾ। ਸੱਠ ਫੁੱਟ ਡਿਲੀਵਰੀ ਪਾਈਪ ਹੈ, ਸੱਠ ਫੁੱਟ ਤੋਂ ਮੋਟਰ ਪਾਣੀ ਚੁੱਕਦੀ ਪਈ ਹੈ। ਸੋਲਰ ਦੀ ਟਰਾਲੀ ਇੰਸਟਾਲ ਕੀਤੀ ਹੈ ਇੱਥੇ, ਸੋਲਰ ਟਰਾਲੀ ਵਾਲਾ ਸਿਸਟਮ ਹੈ। ਦਸ ਪੈਨਲ ਲੱਗੇ ਨੇ U T L solar ਦੇ ਤਿੰਨ ਸੌ ਪੈਂਤੀ ਵਾਟ ਦੇ ਤੇ ਨੈਸਾ ਕੰਪਨੀ ਦੀ ਮੋਟਰ ਯੂਜ਼ ਕੀਤੀ ਹੈ। ਇੱਥੇ ਦੋ ਸਿਸਟਮ ਇੰਸਟਾਲ ਕੀਤੇ ਨੇ, ਇੱਕ ਟਰਾਲੀ ਵਾਲਾ ਸਿਸਟਮ ਹੈ ਤੇ ਇੱਕ ਛੱਤ ਦੇ ਉੱਤੇ ਇੰਸਟਾਲ ਕੀਤਾ ਹੈ। ਸੋਲਰ ਟਰਾਲੀ ਦੇ ਵਿੱਚ ਇਹ ਸੋਲਰ ਸਲਾਈਡ ਟਰਾਲੀ ਹੈ। ਇੱਕ ਬੰਦਾ ਆਰਾਮ ਨਾਲ ਇਸ ਟਰਾਲੀ ਨੂੰ ਖੋਲ ਸਕਦਾ ਹੈ ਤੇ ਬੰਦ ਕਰ ਸਕਦਾ ਹੈ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, U T L solar ਦੇ A grade solar panel ਨੇ, ਦਸ ਸੋਲਰ ਪੈਨਲ ਇੰਸਟਾਲ ਕੀਤੇ ਗਏ ਨੇ ਤਿੰਨ ਸੌ ਪੈਂਤੀ ਵਾਟ ਨੌਂ ਐਂਪੀਅਰ ਦੇ। ਨੈਸਾ ਦੀ ਮੋਟਰ ਹੈ ਤੇ ਕ੍ਰੰਪਟਨ ਦੀ ਡਰਾਈਵ ਵਰਤੀ ਗਈ ਹੈ ਇੱਥੇ। ਅਸੀਂ ਕਦੇ ਵੀ ਨਾਰਮਲ ਮੋਟਰ ਨਹੀਂ ਵਰਤਦੇ। ਸੋਲਰ ਸਿਸਟਮ ਦੇ ਵਿੱਚ ਹਮੇਸ਼ਾ ਹੀ ਸੋਲਰ ਸਬਮਰਸੀਬਲ ਮੋਟਰ ਯੂਜ਼ ਕਰੀਦੀ ਹੈ। Punjabi dairyman ਸੋਲਰ ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਜਾਣਿਆ ਜਾਂਦਾ ਹੈ ਆਪਣੀ ਵਧੀਆ ਕੁਆਲਿਟੀ ਤੇ ਚੰਗੇ ਸਿਸਟਮ ਕਰਕੇ। ਸੱਠ ਫੁੱਟ ਡਿਲੀਵਰੀ ਪਾਈਪ ਦੇ ਨਾਲ ਢਾਈ ਇੰਚੀ ਦਾ ਵਾਟਰ ਫਲੋ ਹੈ। ਤੁਹਾਨੂੰ ਵਿਖਾਉਂਦੇ ਹਾਂ ਕਿੰਨੇ ਵੋਲਟੇਜ ਪੈਨਲਾਂ ਤੋਂ ਆਉਂਦੇ ਪਏ ਨੇ, ਕਿੰਨੇ ਵੋਲਟੇਜ ਮੋਟਰ ਕੰਜ਼ਿਊਮ ਕਰਦੀ ਪਈ ਹੈ ਤੇ ਕਿੰਨੇ ਐਂਪੀਅਰ ਲੈ ਕੇ ਚੱਲਦੀ ਪਈ ਹੈ। ਇਸ ਵੇਲੇ ਮੋਟਰ ਉਨਤਾਲੀ ਪੁਆਇੰਟ ਬਿਆਸੀ, ਤਿਰਾਸੀ, ਉਨਤਾਲੀ ਫ੍ਰੀਕੁਐਂਸੀ ਤੇ ਇਸ ਟਾਈਮ ਚੱਲਦੀ ਪਈ ਹੈ। ਤਿੰਨ ਸੌ ਅਠਾਰਾਂ ਵੋਲਟ ਸੋਲਰ ਤੋਂ ਆਉਂਦੇ ਪਏ ਨੇ, ਅੱਠ ਪੁਆਇੰਟ ਪੰਜ ਐਂਪੀਅਰ ਲੈ ਕੇ ਮੋਟਰ ਚੱਲਦੀ ਪਈ ਹੈ ਤੇ ਇੱਕ ਸੌ ਤਿਹੱਤਰ ਵੋਲਟ, ਇੱਕ ਸੌ ਚੁਹੱਤਰ ਵੋਲਟ ਕੰਜ਼ਿਊਮ ਕਰਦੀ ਪਈ ਹੈ ਮੋਟਰ। ਇਹ ਜੋ ਅੱਜ ਦੇ ਟਾਈਮ ਦਾ ਮੌਸਮ ਹੈ, ਇਹਦੇ ਵਿੱਚ ਧੂੰਆਂ ਜਿਹਾ ਹੈ, ਗਰਮੀ ਜ਼ਿਆਦਾ ਹੈ, ਜਿਹਦੇ ਕਰਕੇ ਫ੍ਰੀਕੁਐਂਸੀ ਹਜੇ ਚਾਲੀ, ਇਕਤਾਲੀ, ਉਨਤਾਲੀ, ਪੰਤਾਲੀ ਇੱਥੇ ਜਿਵੇਂ। ਪੰਜਾਹ ਫ੍ਰੀਕੁਐਂਸੀ ਉਦੋਂ ਜਾਂਦੀ ਹੈ ਜਦੋਂ ਮੌਸਮ ਬਿਲਕੁਲ ਸਾਫ਼ ਹੋਵੇ ਤੇ ਚਮਕ ਜ਼ਿਆਦਾ ਹੋਵੇ। ਪੋਲੀਕ੍ਰਿਸਟਲਾਈਨ ਪੈਨਲ ਵਰਤੇ ਗਏ ਨੇ ਤਿੰਨ ਸੌ ਪੈਂਤੀ ਵਾਟ ਦੇ। ਬਹੁਤ ਵਾਰ ਕਿਸਾਨ ਵੀਰ ਕਾਲ ਕਰਦੇ ਨੇ ਤੇ ਉਹ ਕਹਿੰਦੇ ਨੇ ਪੰਜ ਸੌ ਚਾਲੀ ਵਾਟ ਦਾ ਪੈਨਲ ਲਾਉਣਾ ਹੈ, ਬਲੈਕ ਕਲਰ ਦਾ ਲਾਉਣਾ ਜੀ, ਮੋਨੋ ਹਾਫ ਕੱਟ ਲਾਉਣਾ ਹੈ, ਮੋਨੋ ਪਰਕ ਲਾਉਣਾ ਹੈ। ਸੋ ਦੱਸਣਾ ਚਾਹੁੰਦੇ ਹਾਂ, ਫਿਲਹਾਲ ਦੇ ਟਾਈਮ 'ਚ ਜਿਹੜੀਆਂ ਡਰਾਈਵਸ ਆਉਂਦੀਆਂ ਪਈਆਂ ਨੇ ਉਹ ਮੋਨੋ ਪੰਜ ਸੌ ਚਾਲੀ ਵਾਟ ਦੇ ਕੰਪੈਟੀਬਲ ਨਹੀਂ ਹੈਗੀਆਂ, ਨਾ ਹੀ ਇਹਨਾਂ ਦੇ ਕੰਪੈਟੀਬਲ ਮੋਟਰਾਂ ਨੇ ਹਜੇ। ਬਾਕੀ ਬਹੁਤ ਸਾਰੀਆਂ ਇਦਾਂ ਦੀਆਂ ਵੀਡੀਓਜ਼ ਵੀ ਮਿਲ ਜਾਣਗੀਆਂ YouTube ਤੇ ਜਿਹ 'ਚ ਕਹਿੰਦੇ ਨੇ ਵੀ ਮੋਨੋ ਪੈਨਲ ਜ਼ਿਆਦਾ ਇਲੈਕਟ੍ਰਿਸਿਟੀ ਪੈਦਾ ਕਰਦਾ ਹੈ, ਜ਼ਿਆਦਾ ਪਾਵਰ ਦਾ ਤੇ ਪੋਲੀ ਨਾਲੋਂ ਜ਼ਿਆਦਾ ਵਧੀਆ ਪਰਫਾਰਮੈਂਸ ਹੈ। ਪਰ ਉਹਦੇ ਵਿੱਚ ਨੰਬਰ ਆਫ ਪੈਨਲ ਦਾ ਸਭ ਤੋਂ ਵੱਡਾ ਰੌਲਾ ਹੈ। ਤਿੰਨ ਸੌ ਪੈਂਤੀ ਵਾਟ ਪੋਲੀ ਪੈਨਲ ਦੀ ਜਿਹੜੀ V O C ਹੈ ਉਹ ਸੰਤਾਲੀ ਹੈ ਤੇ ਜਿਹੜਾ ਮੋਨੋ 'ਚ ਆਉਂਦਾ, ਮੋਨੋ ਹਾਫ ਕੱਟ ਆਉਂਦਾ, ਉਹਦੀ ਪੰਜਾਹ ਹੈ। ਪੋਲੀਕ੍ਰਿਸਟਲਾਈਨ ਤਿੰਨ ਸੌ ਪੈਂਤੀ ਵਾਟ ਦਸ ਪੈਨਲਾਂ ਦੇ ਚਾਰ ਸੌ ਪੰਜਾਹ ਤੋਂ ਚਾਰ ਸੌ ਸੱਤਰ ਵੋਲਟ ਬਣਦੇ ਨੇ, ਜਦੋਂ ਕਿ ਤੁਸੀਂ ਮੋਨੋ ਦੇ ਛੇ ਪੈਨਲ ਲਾਉਂਦੇ ਹੋ ਜਾਂ ਪੰਜ ਲਾਉਂਦੇ ਹੋ ਤੇ ਉਹਦੀ ਜਿਹੜੀ ਵੋਲਟੇਜ ਹੈ ਉਹ ਦੋ ਸੌ ਅੱਸੀ ਦੋ ਸੌ ਨੱਬੇ ਰਹਿ ਜਾਂਦੀ ਹੈ। ਸੋ ਇਹਦੇ ਵਿੱਚ ਸਭ ਤੋਂ ਵੱਡਾ ਰੌਲਾ ਹੁੰਦਾ V O C ਦਾ। ਜਦੋਂ ਤੁਸੀਂ ਦੋ ਸੌ ਨੱਬੇ V O C ਤੇ ਸਿਸਟਮ ਨੂੰ ਚਲਾਉਂਦੇ ਹੋ ਤੇ ਜਦੋਂ ਬੱਦਲਵਾਈ ਆਉਂਦੀ ਹੈ, ਉਸ ਟਾਈਮ ਤੇ ਤੁਹਾਡੇ ਕੋਲ ਵੋਲਟ ਬਿਲਕੁਲ ਡ੍ਰੌਪ ਹੋ ਜਾਂਦੇ ਨੇ। ਸੋ ਅਧੂਰੀ ਜਾਣਕਾਰੀ ਵੀ ਕਈ ਵਾਰੀ ਖਤਰਨਾਕ ਹੁੰਦੀ ਹੈ। ਪਹਿਲਾਂ ਵੀ ਹਰ ਵਾਰ ਬੋਲਦੇ ਹਾਂ, ਬਹੁਤ ਸਾਰੀਆਂ ਵੀਡੀਓਜ਼ ਦੇ ਵਿੱਚ ਆਖਿਆ ਹੈ ਵੀ ਮੋਨੋ ਪੈਨਲ ਹੈ ਜਿਹੜਾ ਉਹ ਉੱਥੇ ਹੀ ਕਾਮਯਾਬ ਹੈ ਜਿੱਥੇ ਤੁਹਾਡਾ ਪਾਣੀ ਦਸ ਪੰਦਰਾਂ ਫੁੱਟ ਤੇ ਵੇ।
ਜਿੱਥੇ ਵੀ ਤੁਹਾਡੇ ਵਾਟਰ ਲੈਵਲ ਨੇ ਜਿਹੜੇ ਉਹ ਤੀਹ, ਚਾਲੀ, ਪੰਜਾਹ, ਸੌ, ਡੇਢ ਸੌ, ਦੋ ਸੌ ਫੁੱਟ ਤੇ ਚਲੇ ਜਾਂਦੇ ਨੇ, ਉੱਥੇ ਮੋਨੋ ਹਾਫ ਕੱਟ ਪੈਨਲ ਨਹੀਂ ਕਾਮਯਾਬ, ਕਿਉਂਕਿ ਤੁਸੀਂ ਨੰਬਰ ਆਫ ਪੈਨਲ ਘੱਟ ਕਰ ਲੈਂਦੇ ਹੋ, ਜਿਹਦੇ ਕਰਕੇ ਸਿੰਗਲ ਸਟ੍ਰਿੰਗ ਦੇ ਵਿੱਚ ਅੰਪੇਅਰ ਘੱਟ ਜਾਂਦੇ ਨੇ ਤੇ ਡਬਲ ਸਟ੍ਰਿੰਗ ਦੇ ਵਿੱਚ ਵੋਲਟੇਜ ਘੱਟ ਜਾਂਦੇ ਨੇ। ਵਾਟ ਪੂਰੀ ਕਰਨਾ ਹੀ ਸੋਲੂਸ਼ਨ ਨਹੀਂ ਹੁੰਦਾ। ਬਾਕੀ ਜਿੱਥੇ ਆਪਾਂ ਇਹ ਸਿਸਟਮ ਇੰਸਟਾਲ ਕੀਤਾ ਹੈ, ਇਸ ਏਰੀਏ ਦੇ ਵਿੱਚ ਬੋਰਾਂ 'ਚ ਪਾਣੀ ਘੱਟ ਹੈ। ਸੱਠ ਫੁੱਟ ਇਹ ਬੋਰ ਹੈ ਤੇ ਸੱਠ ਫੁੱਟ ਹੀ ਇੱਥੇ ਮੋਟਰ ਜਿਹੜੀ ਇੰਸਟਾਲ ਕੀਤੀ ਹੈ, ਡਿਲੀਵਰੀ ਪਾਈਪ ਵੀ ਸੱਠ ਫੁੱਟ ਪਾਈ ਹੈ। ਬੋਰਾਂ 'ਚ ਪਾਣੀ ਘੱਟ ਹੋਣ ਕਰਕੇ ਬੋਰ ਕਈ ਵਾਰ ਪਾਣੀ ਤੋੜ ਜਾਂਦੇ ਨੇ ਜਾਂ ਫਲੋ ਘੱਟ ਬਣਦਾ ਹੈ। ਤੁਸੀਂ ਵੀ ਕੋਈ ਵਧੀਆ ਏ ਗ੍ਰੇਡ ਸੋਲਰ ਸਿਸਟਮ ਲਵਾਉਣਾ ਚਾਹੁੰਦੇ ਹੋ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਹੈ ਅਠਾਨਵੇਂ ਇੱਕ ਪੰਤਾਲੀ ਸੱਤ ਬਾਰਾਂ ਗਿਆਰਾਂ। ਅਸੀਂ ਕਦੇ ਵੀ ਬੀ ਜਾਂ ਸੀ ਗ੍ਰੇਡ ਕੁਆਲਿਟੀ 'ਚ ਡੀਲ ਨਹੀਂ ਕਰਦੇ, ਤੁਹਾਨੂੰ ਏ ਗ੍ਰੇਡ ਸਿਸਟਮ ਮੁਹੱਈਆ ਕਰਵਾਉਂਦੇ ਹਾਂ। ਸੋ ਸਿਸਟਮ ਇੰਸਟਾਲ ਕਰਕੇ ਚਲਾ ਦਿੱਤਾ ਗਿਆ। ਔਨ ਸਾਈਟ ਵੱਡੇ ਭਾਜੀ ਗੁਰਜੀਤ ਸਿੰਘ ਦੀ ਕਿਸਾਨ ਵੀਰ ਨਾਲ ਹੋਈ ਗੱਲਬਾਤ ਸੁਣਾਉਂਦੇ ਹਾਂ, ਬਣੇ ਰਹੋ ਵੀਡੀਓ ਦੇ ਨਾਲ।
ਕਿਸਾਨ ਵੀਰੋ, ਆਪਾਂ ਮੋਟਰ ਚਾਲੂ ਕਰ ਦਿੱਤੀ ਆ। ਮੇਰੇ ਨਾਲ ਹੈ ਬਾਈ ਕਿਸਾਨ, ਤੁਹਾਡਾ ਨਾਮ ਹਰਵਿੰਦਰ ਸਿੰਘ ਹੈ ਨਾ ਬਾਈ?
ਹਾਂਜੀ ਹਾਂਜੀ।
ਹਾਂ, ਤੇ ਮੇਰੇ ਨਾਲ ਨਾਲ ਹੈ ਪੰਕਜ। ਪੰਕਜ ਦੇ ਵੀ ਆਪਾਂ ਮੋਟਰ ਲਾਈ ਹੈ, ਪਰ ਇਹਨਾਂ ਦੇ ਆਪਾਂ ਮੋਟਰ ਫਿਕਸ ਲਾਇਆ ਤੇ ਛੱਤ ਦੇ ਉੱਤੇ। ਪਹਿਲਾਂ ਤਿੰਨ ਪਾਵਰ ਦੇ ਇਹਨਾਂ ਦੇ ਲਾਈ ਹੈ ਤੇ ਹੁਣ ਤਿੰਨ ਪਾਵਰ ਆਪਾਂ ਹਰਵਿੰਦਰ ਦੇ ਲਾਈ ਹੈ। ਹਰਵਿੰਦਰ ਜੀ, ਪਹਿਲਾਂ ਤੁਹਾਨੂੰ ਪੁੱਛ ਲੈਂਦਾ, ਤੁਹਾਡੀ ਮੋਟਰ ਚੱਲ ਰਹੀ ਹੈ, ਠੀਕ ਹੈ ਬਾਈ ਕੰਮ?
ਹਾਂਜੀ ਹਾਂਜੀ, ਵਧੀਆ ਜੀ, ਖੁਸ਼ ਹਾਂ ਜੀ।
ਖੁਸ਼ ਹਾਂ? ਕੁਆਲਿਟੀ ਵਗੈਰਾ
ਸਭ ਕੁਛ ਠੀਕ ਹੈ, ਵਧੀਆ।
ਕੋਈ ਦਿੱਕਤ ਨਹੀਂ ਜੀ? ਕੋਈ ਉਲਾਂਭਾ ਤਾਂ ਦੱਸ ਦਿਓ। ਦੇਖੋ, ਤੁਹਾਡੀ ਵੀਡੀਓ ਕਿਸਾਨਾਂ ਹੋਰਾਂ ਦੇਖਣੀ ਹੈ ਜੀ, ਠੀਕ ਹੈ?
ਨਹੀਂ ਨਹੀਂ, ਬਹੁਤ ਵਧੀਆ ਜੀ।
ਤੁਸੀਂ ਕਿਸੇ ਹੋਰ ਦੀ ਵੀਡੀਓ ਦੇਖਣੀ ਹੋਣੀ, ਉਹ ਤੁਹਾਡੀ ਦੇਖਣਗੇ ਵੀਡੀਓ, ਹੈ ਨਾ?
ਹਾਂਜੀ ਹਾਂਜੀ।
ਜੇ ਕੋਈ ਬੰਦਾ ਝੂਠ ਬੋਲੇਗਾ ਤਾਂ ਮਤਲਬ ਕਿਸਾਨ ਦੂਜੇ ਨੂੰ ਝੂਠ ਬੋਲਿਆ ਜਾ ਰਿਹਾ, ਹੈ ਨਾ?
ਹਾਂਜੀ ਹਾਂਜੀ।
ਆਪਾਂ ਚਾਹੁੰਦੇ ਹਾਂ ਸੱਚ ਗੱਲ ਸੱਚੀ ਹੋਣੀ ਚਾਹੀਦੀ ਹੈ, ਠੀਕ ਹੈ?
ਸੱਚੀ ਹੋਣੀ ਚਾਹੀਦੀ ਹੈ।
ਕੁਆਲਿਟੀ ਵਗੈਰਾ ਠੀਕ ਹੈ ਜੀ?
ਹਾਂਜੀ ਹਾਂਜੀ, ਵਧੀਆ ਕੁਆਲਿਟੀ।
ਸਾਡਾ ਵਿਹਾਰ ਬਿਹੇਵ।
ਠੀਕ ਹੈ ਸਭ ਸਾਫ।
ਚਲੋ ਤੇ ਕਰਦੇ ਪੰਕਜ ਨਾਲ ਗੱਲ। ਪੰਕਜ ਜੀ, ਤੁਹਾਡੀ ਮੋਟਰ, ਸਤਿ ਸ਼੍ਰੀ ਅਕਾਲ ਬਾਈ, ਤੁਹਾਡੀ ਮੋਟਰ ਚੱਲਦੀ ਮੇਰੇ ਖਿਆਲ ਹੋ ਗਿਆ ਹਫ਼ਤਾ ਅੱਜ, ਤੇ ਤਿੰਨ ਦੀ ਮੋਟਰ ਤੁਹਾਡੀ ਵੀ ਹੈ ਨਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਫ਼ਤਾ ਹੋ ਗਿਆ ਜੀ ਬਿਲਕੁਲ। ਹਾਂ ਜੀ, ਸਿੰਗਲ ਫੇਸ ਤਿੰਨ ਪਾਵਰ ਜੀ।
ਤੁਸੀਂ ਕਿੰਨੇ ਕਿੱਲੇ ਭਰ, ਸੱਚ ਦੱਸਿਓ।
ਮੈਂ ਭਰੇ ਜੀ ਤਿੰਨ ਕਿੱਲੇ,
ਠੀਕ ਹੈ, ਲਗਾਤਾਰ ਚੱਲ ਰਹੀ ਹੈ ਤਿੰਨ ਕਿੱਲੇ ਭਰ?
ਇੱਕ ਕਿੱਲਾ ਮਿਰਚਾਂ ਤੇ ਡੇਢ ਕਿੱਲਾ ਸੂਰਜਮੁਖੀ, ਅੱਧਾ ਕਿੱਲਾ ਟਮਾਟਰ।
ਹਾਂ, ਠੀਕ ਹੈ।
ਇਹ ਭਰੇ ਆਪਾਂ ਪੰਜ ਦਿਨ ਦੇ ਵਿੱਚ।
ਪੰਜ ਦਿਨ ਵਿੱਚ ਤੁਸੀਂ ਤਿੰਨ ਵਾਰੀ ਮੋਟਰ ਨਾਲ?
ਹਾਂਜੀ, ਚਲੋ ਮੋਟਰ 'ਚ ਕੋਈ ਕਮੀ ਨਹੀਂ, ਲਾਈਟ ਬਣਾਉਣ 'ਚ ਕੋਈ ਕਮੀ ਨਹੀਂ।
ਹਾਂ,
ਸਾਡੇ ਪੱਤਨੇ ਘੱਟ ਹੈ ਥੋੜ੍ਹਾ ਜਿਹਾ, ਬਾਕੀ ਬਾਕੀ ਪਾਣੀ ਤੋੜਦੀ ਨਹੀਂ ਹੈ, ਮੋਟਰ ਚੱਲ ਰਹੀ ਹੈ ਫਿਰ ਵੀ ਲਗਾਤਾਰ।
ਅਰੇ ਹਾਂ, ਥੋੜਾ ਪਾਣੀ ਕਰ।
ਥੋੜ੍ਹਾ ਥੋੜ੍ਹਾ ਪਾਣੀ ਚੱਲਦਾ ਵੀ ਸਮੁੰਦਰ ਭਰ ਦਿੰਦਾ। ਉਹ ਕੰਮ ਹੋਇਆ ਵਾ ਵੀ ਥੋੜ੍ਹਾ ਥੋੜ੍ਹਾ ਸਹਾਰਾ ਮਿਲ ਗਿਆ ਸਾਨੂੰ।
ਹਾਂ ਬਿਲਕੁਲ,
ਅੱਠ ਦਸ ਸਾਲ ਤੋਂ ਜਿਵੇਂ ਚੱਲ ਰਿਹਾ ਤਾ ਕੰਮ, ਲਾਈਟ ਹੈ ਨਹੀਂ ਸੀ ਸਾਡੇ ਕੋਲ, ਪਾਵਰ ਪਲੱਗ ਹੈ ਨਹੀਂ ਸੀ ਸਾਡੇ ਕੋਲ, ਅਤੇ ਹੁਣ ਸੋਲਰ ਨਾਲ ਸਾਡਾ ਕੰਮ ਵਧੀਆ ਬਣ ਗਿਆ।
ਹੂੰ, ਠੀਕ ਠੀਕ ਹੈ, ਹਾਂ
ਅਤੇ ਬਾਕੀ ਤੁਹਾਡਾ ਵਿਹਾਰ ਸਾਨੂੰ ਤਾਂ ਵਧੀਆ ਲੱਗਿਆ, ਬਾਕੀ ਜਿਹੜਾ ਵਰਤੇਗਾ ਤੁਹਾਡੇ ਨਾਲ ਉਹਨੂੰ ਅਜਿਹਾ ਪਤਾ ਲੱਗੇਗਾ।
ਬਿਲਕੁਲ ਬਿਲਕੁਲ, ਬੜੀ ਮਿਹਰਬਾਨੀ।
ਹਾਂਜੀ
ਸੋ ਗੱਲ ਇਹੀ ਹੁੰਦੀ ਹੈ ਪੰਕਜ ਜੀ, ਮੈਂ ਰਿਪੀਟ ਕਰਦਾ ਵੀ ਤੁਹਾਡੀ ਵੀਡੀਓ ਦੇਖ ਕੇ ਸਾਡੇ ਗਾਹਕ ਨੇ ਸਾਡੇ ਕੋਲ ਆਉਣਾ ਹੁੰਦਾ ਜੀ, ਹੈ ਨਾ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ
ਜੇ ਤੁਹਾਡੇ ਨਾਲ ਸਾਡਾ ਬਿਹੇਵ ਚੰਗਾ ਆਏਗਾ ਤਾਂ ਉਹ ਸਾਡੇ ਕੋਲ ਆਏਗਾ, ਪੋਜ਼ੀਟਿਵ ਉਹਨੂੰ ਰਿਸਪੌਂਸ ਮਿਲੇਗਾ, ਤੇ ਜੇ ਸਾਡੇ ਵੱਲੋਂ ਕੋਈ ਨੈਗੇਟਿਵ ਗੱਲ ਹੈ ਤਾਂ ਬੰਦਾ ਨਹੀਂ ਆਊਗਾ ਦੁਬਾਰਾ, ਹੈ ਨਾ?
ਬਿਲਕੁਲ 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 ਨਹੀਂ ਆਉਂਦਾ ਜੀ, ਨਹੀਂ ਆਉਂਦਾ।
ਹਾਂ, ਚਲੋ ਤੁਹਾਡੀ ਮਿਹਰਬਾਨੀ ਬਾਈ ਤੁਹਾਡੀ, ਤੁਸੀਂ ਸਾਡੇ trust ਕੀਤਾ, ਤੁਹਾਡਾ ਧੰਨਵਾਦ।
Thank you, thank ਧੰਨਵਾਦ ਜੀ।
ਸੋ ਕਿਸਾਨ ਵੀਰੋ, ਇਸ ਬਾਈ ਮੇਰੇ ਨਾਲ ਜਿਨ੍ਹਾਂ ਦੀ ਮੋਟਰ ਆਪਾਂ ਲਾਈ ਹੈ, ਜਿਵੇਂ ਤੁਹਾਨੂੰ ਦੱਸਿਆ ਮੈਂ ਪੰਕਜ ਦੀ ਮੋਟਰ ਆਪਾਂ ਫਿਕਸ ਲਾਈ ਹੈ ਛੱਤ ਦੇ ਉੱਤੇ, ਉਹਦਾ ਵੀ ਆਪਾਂ ਇੱਕ ਵੀਡੀਓ ਬਣਾਵਾਂਗੇ, ਜਾ ਰਹੇ ਹਾਂ ਉਧਰ ਨੂੰ। ਤੇ ਇਹ ਟਰਾਲੀ ਜਿਵੇਂ ਤੁਹਾਨੂੰ ਦੱਸਿਆ ਸੀ ਆਪਾਂ ਦਸ ਪਿੰਨੇ ਇੱਥੇ ਟਰਾਲੀ ਲਾਈ ਹੈ, ਇਹ ਰਿਮੂਵੇਬਲ ਹੈ, ਇਹਨਾਂ ਨੇ ਕਦੇ ਇੱਥੇ ਲਾਉਣੀ ਹੈ, ਇੱਕ ਦੂਜਾ ਇੱਕ ਬੋਰ ਆ, ਉਹ ਬੋਰ ਦੇ ਉੱਤੇ ਵੀ ਇਹ ਟਰਾਲੀ ਜਾ ਕੇ ਲਾ ਸਕਦੇ, ਉੱਥੇ ਵੀ ਇੱਕ ਮੋਟਰ ਬਾਈ ਉਹਨਾਂ ਨੇ ਪਾਉਣੀ ਹੈ।
ਸੋ ਕਿਸਾਨ ਵੀਰੋ, ਬੜੀ ਮਿਹਰਬਾਨੀ, ਸ਼ੁਕਰੀਆ, ਤੁਸੀਂ ਬਹੁਤ ਸਾਰਾ ਮਾਣ ਸਤਿਕਾਰ ਦਿੰਦੇ ਹੋ, ਸਾਡੇ ਨਾਲ ਜੁੜੇ ਹੋਏ ਹੋ, ਤੁਸੀਂ ਵੀਡੀਓ ਦੇਖੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਜਗ੍ਹਾ ਦੇ ਉੱਤੇ ਕਿਸੇ ਨਵੀਂ ਵੀਡੀਓ ਦੇ ਨਾਲ। ਉਦੋਂ ਤੱਕ ਦੇ ਲਈ ਸਾਰੇ ਦੋਸਤ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ।